ਜਿੱਥੇ ਕਹੋਗੇ। ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਹਾਂ ਕਿ ਚਾਰ ਦੀਵਾਰੀਆਂ ਬਣੀਆਂ ਕਿ ਨਹੀਂ ਬਣੀਆਂ, ਬਾਥਰੂਮ ਬਣੇ ਕਿ ਨਹੀਂ ਬਣੇ। ਸਾਡੀ ਕੋਸ਼ਿਸ਼ ਹੈ ਸਕੂਲਾਂ, ਅਸਲ 'ਚ ਦਿੱਕਤ ਪਤਾ ਕੀ ਹੈ, ਸਰਕਾਰੀ ਸਕੂਲਾਂ 'ਚ ਪੜ੍ਹਦੇ ਗਰੀਬਾਂ ਦੇ ਬੱਚੇ ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨੈਰੇਟਿਵ ਰਿਹਾ। ਮੇਰੇ ਤੋਂ ਪਹਿਲਾਂ ਇਹ ਨੈਰੇਟਿਵ ਸੀ ਕਿ ਧਰਨੇ ਵਾਲਾ ਮਹਿਕਮਾ ਹੈ, ਤੇ ਹੁਣ ਹਮੇਸ਼ਾ ਨੈਗੇਟਿਵ ਖਬਰ। ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ, ਗਾਲ ਕੱਢ ਕੇ ਕਹਿੰਦੇ ਡਾਂਗਾਂ ਫੇਰੋ। ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ। ਮੈਂ ਘੱਟੋ ਘੱਟ ਘੱਟੋ ਘੱਟ ਦੋ ਹਜ਼ਾਰ ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ। ਮਿਹਨਤ ਕੀਤੀ ਹੈ ਜੀ, ਸਕੂਲਾਂ 'ਚ ਰਿਹਾ ਪੈਸ਼ਨ ਦੇ ਨਾਲ। ਤੁਹਾਨੂੰ ਅੱਜ ਦੋ ਤਿੰਨ ਤੋਂ ਮੈਂ ਦੇਖਦਾ, ਪਹਿਲੀ ਗੱਲ ਤਾਂ ਉਦੋਂ ਦੀ ਤਕਲੀਫ ਹੈ because they don't want. ਤੇ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ, ਪੰਜਾਬ ਸਰਕਾਰ ਦੀ ਗੱਲ ਨਹੀਂ ਹੈ। ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ, ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ। ਅੱਜ ਕਿਉਂ ਸਭ ਤੋਂ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਕਿ ਦੇਸ਼ ਦੇ ਵਿੱਚੋਂ ਆਈਏਐਸ ਆਈਪੀਐਸ ਅਫਸਰ ਪੰਜਾਬ 'ਚੋਂ ਬਣਨੇ ਬੰਦ ਹੋ ਗਏ ਜੀ, ਬਿਹਾਰ ਤੋਂ ਬਣ ਰਹੇ, ਇੱਥੇ ਬਣ ਰਹੇ। ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ, ਲੱਭ ਲੱਭ ਕੇ ਲਾਵਾਂਗੇ, ਢੂੰਡ ਕੇ ਲਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ। ਆਪਣੇ ਬੱਚੇ ਸਾਡੇ ਵਧੀਆ ਸਕੂਲਾਂ 'ਚ ਏਸੀ ਲੱਗਿਆ ਉੱਥੇ ਬਾਥਰੂਮਾਂ 'ਚ। ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ, ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜ੍ਹਦੇ ਆ। ਵੱਡੇ ਸਕੂਲਾਂ 'ਚ ਪੜ੍ਹਦੇ ਆ, ਉੱਥੇ ਬਾਥਰੂਮ ਤੱਕ ਏਸੀ ਹੈ। ਤੇ ਹੁਣ ਪਤਾ ਕੀ ਕਹਿੰਦੇ ਆ ਜੀ? ਕਹਿੰਦੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਸਾਨੂੰ ਮੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜੀ ਮੈਂ ਬਾਥਰੂਮ ਬਣਾਏ ਤੇ ਉਹਦੇ ਤੇ ਨੀਂਹ ਪੱਥਰ ਲਾ ਦਿੱਤਾ। ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ, ਪਝੱਤਰ ਸਾਲਾਂ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਸੁਖਬੀਰ ਬਾਦਲ ਜੀ? ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਜਿਹੜੇ ਬਾਕੀ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਗੱਲਾਂ ਕਰਦੇ ਆ, ਜਦੋਂ ਸਾਡੀ ਬੱਚੀਆਂ, ਜਦੋਂ ਗਰੀਬ ਘਰਾਂ ਦੀਆਂ ਬੱਚੀਆਂ ਖੁੱਲੇ ਖੇਤਾਂ 'ਚ ਜਾਂਦੀਆਂ ਸੀ, ਉਦੋਂ ਸ਼ਰਮ ਤੁਹਾਡੀ ਕਿੱਥੇ ਸੀ? ਉਦੋਂ ਕਿਉਂ ਨਹੀਂ ਕੋਈ ਟਵੀਟ ਆਇਆ ਤੁਹਾਨੂੰ? ਉਦੋਂ ਕਿਉਂ ਨਹੀਂ ਕੋਈ ਦਰਦ ਆਇਆ? ਨਹੀਂ, ਮੈਂ ਤੁਹਾਨੂੰ ਆ ਵੀਡੀਓ ਸੁਣਾ ਰਿਹਾ ਐਵੀਡੈਂਸ ਦੇ ਲਈ, ਤੁਸੀਂ ਕਹੋਗੇ ਨਹੀਂ ਨਹੀਂ, ਇਹ ਤਿੰਨ ਹਜ਼ਾਰ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਫਿਰ ਸੀਗਾ ਤਾਂ ਵਰਤਣ ਲਾਇਕ ਨਹੀਂ ਸੀ। ਸੁਣ ਲਓ, ਆ ਟੀਚਰ ਬੋਲ ਰਹੇ ਇੱਕ,
ਆਪਾਂ ਨੂੰ ਤੇ ਬਾਉਂਡਰੀ ਵਾਲ ਕੋਈ ਨਹੀਂ ਸੀਗੀ, ਨਾ ਵਾਸ਼ਰੂਮ ਸੀਗੇ, ਬੱਚੇ ਨਾ ਖੁੱਲੇ ਵਿੱਚ।
ਮੈਂ ਦੁਬਾਰਾ
ਤੁਸੀਂ ਕਦੋਂ ਤੋਂ ਇੱਥੇ ਪੁਆਇੰਟ ਔਰ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕਿਸ ਤਰੀਕੇ ਦੇ ਹਾਲਾਤ ਆ? ਦੇਖੋ ਜੀ, ਪਹਿਲਾਂ ਜਦੋਂ ਵੀ ਤਰਨਤਾਰਨ ਬਾਰਡਰ ਦੀ ਗੱਲ ਹੁੰਦੀ ਹੈ, ਖੇਮਕਰਨ ਬਾਰਡਰ ਦੀ, ਤਾਂ ਹਮੇਸ਼ਾ ਆਪਾਂ ਹੀ ਕਹਿੰਦੇ ਵੀ ਪਛੜੇ ਹੋਏ ਸਕੂਲ ਆ ਗਏ। ਪਰ ਜਦੋਂ ਮੰਨ ਕੇ ਚਲੋ ਮੈਂ ਢਾਈ ਸਾਲ ਪਹਿਲਾਂ ਇੱਥੇ ਆਇਆ ਸੀਗਾ, ਉਸ ਟਾਈਮ ਜਦੋਂ ਮੈਂ ਆਇਆ ਸੀਗਾ ਤਾਂ ਉਹ ਪਿੱਛੇ ਮਤਲਬ ਬਿਲਕੁਲ ਛੋਟੇ ਕਲਾਸਰੂਮ ਸੀਗੇ, ਇੱਕ ਹੀ ਇੱਕ ਹੀ ਕਲਾਸਰੂਮ ਕਹਿ ਸਕਦੇ ਆਪਾਂ ਉਹਨੂੰ, ਤੇ ਬਾਉਂਡਰੀ ਵਾਲ ਕੋਈ ਨਹੀਂ ਸੀਗੀ, ਨਾ ਵਾਸ਼ਰੂਮ ਸੀਗੇ, ਬੱਚੇ ਨਾ ਖੁੱਲੇ ਵਿੱਚ ਹੀ ਵਾਸ਼ਰੂਮ ਜਾਂਦੇ ਸੀਗੇ। ਪਰ ਜਦੋਂ
ਸੋਚ ਸਕਦੇ ਬਾਥਰੂਮ ਨਹੀਂ ਸੀ।
ਜੋ ਵਿਰਸੇ 'ਚ ਮਿਲੇ ਸਕੂਲ, ਪੰਜਾਬ 'ਚ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਵੀਹ ਹਜ਼ਾਰ ਸਰਕਾਰੀ ਸਕੂਲਾਂ 'ਚ ਅਠਾਈ ਲੱਖ ਬੱਚੇ ਪੜ੍ਹਦੇ ਆ। ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ, ਸਕੂਲਾਂ 'ਚ ਬਾਥਰੂਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਪੀਣ ਵਾਲਾ ਪਾਣੀ ਨਹੀਂ ਸੀ। ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ ਸਿਕਿਉਰਿਟੀ ਗਾਰਡ, ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ, ਬੱਚਿਆਂ ਨੂੰ ਬਾਹਰ ਲੈ ਕੇ ਜਾਣਾ, ਕਿਤਾਬਾਂ ਟਾਈਮ ਤੇ, ਇਹ ਸਭ ਗੱਲਾਂ ਤਾਂ ਛੱਡ ਦੋ, ਬੇਸਿਕ ਨੇ।
ਅਸੀਂ ਮਿਹਨਤ ਕੀਤੀ ਹੈ। ਅੱਜ ਤਿੰਨ ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਸਕੂਲ 'ਚ ਅੱਜ ਚਾਰ ਦੀਵਾਰੀ ਹੈ। ਪੰਜਾਬ ਦੇ ਹਰ ਸਕੂਲ 'ਚ ਕੁਝ ਪੰਜਾਹ ਸੌ ਸਕੂਲ ਰਹਿੰਦੇ ਆ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤ ਨਾਲ, ਕੋਈ ਗੁਆਂਢ ਨਾਲ ਕੋਈ ਕੇਸ ਚੱਲਦਾ। ਹਰ ਸਕੂਲ 'ਚ ਬਾਥਰੂਮ ਬਣ ਗਿਆ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਹੈ। ਇਹ ਕਰਕੇ ਦਿਖਾਇਆ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ। ਐਮਐਲਏ, ਮੰਤਰੀ, ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਇਹ ਬੱਚਿਆਂ ਨੂੰ ਜਿਹੜੇ ਬੈਠੇ ਆ, ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ। ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜੀ, ਬੜਾ ਅਫਸੋਸ ਹੈ, ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ, ਬੱਚੇ ਬੈਠੇ ਆ, ਨੌਜਵਾਨ ਬੱਚੇ, ਸਾਡੇ ਯੰਗ ਸਟੂਡੈਂਟਸ ਬੈਠੇ ਆ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ ਤਿੰਨ ਹਜ਼ਾਰ ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। ਪਚੱਤਰ ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ ਏਸੀ ਲੱਗੇ ਆ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ ਜਾਣ। ਮੈਂ ਏਦਾਂ ਦੇ ਸਕੂਲਾਂ 'ਚ ਗਿਆ ਜਿੱਥੇ ਜਦ ਮੈਨੂੰ ਬੱਚੀਆਂ ਮਿਲੀਆਂ, ਕਹਿੰਦੀ ਸਰ ਅੱਠ ਵਜੇ ਸਕੂਲ ਲੱਗਦਾ, ਦੋ ਵਜੇ ਤੱਕ ਕਿਵੇਂ ਕੰਟਰੋਲ ਕਰੀਏ? ਕਿ ਸਕੂਲ 'ਚ ਬਾਥਰੂਮ, ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ, ਖੁੱਲੇ 'ਚ ਬਾਥਰੂਮ ਜਾਂਦੀਆਂ ਸੀ? ਕਦੀ ਤੁਹਾਡੇ ਟਵੀਟ ਨਹੀਂ ਆਏ। ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ 'ਚ, ਆਪਣੇ ਪੰਜ ਸਿਤਾਰਾ, ਸੱਤ ਸਿਤਾਰਾ ਹੋਟਲ ਬਣਾਉਣ 'ਚ। ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਇਹ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ।